ਹਾਂਜੀ ਹਾਂਜੀ, ਬੋਲੋ।
ਸਰ, ਮੈਂ Sona tv punjab ਤੋਂ ਪੱਤਰਕਾਰ ਸੋਨਾ ਰਾਏ ਗੱਲ ਕਰਦਾ ਜੀ।
ਹਾਂਜੀ, ਕਰੋ।
ਅ, ਸਰ, ਜਿਹੜਾ ਕਮਾਲਕੇ ਦੀ ਪੁਲੀ ਟੁੱਟੀ ਆ, ਉਹ ਟੈਂਡਰ ਤੁਹਾਡੇ ਕੋਲੇ ਆ? ਜਿੰਨੀ ਰਿਪੇਅਰ ਦਾ ਕੰਮ ਤੁਹਾਡੇ ਕੋਲ ਹੁੰਦਾ ਜੀ?
ਹਾਂਜੀ, ਹੈਗਾ ਜੀ।
ਜਿਹੜੇ ਹੁਣ ਉਹ ਰਿਪੇਅਰ ਅਸੀਂ ਵਾਰ-ਵਾਰ ਖਬਰਾਂ ਚਲਾਈਆਂ, ਉਹ ਨਹੀਂ ਹੋਇਆ ਕੋਈ ਵੀ ਆ, ਤੇ ਉਹ ਕੋਈ ਵੀ ਜਿਹੜੀ ਉੱਥੇ ਕੰਮ ਨਹੀਂ ਕੀਤਾ ਗਿਆ। ਉਹ ਪੁਲੀ ਧੱਸ ਗਈ ਆ ਥੱਲੇ, ਉੱਥੇ ਜੰਪ ਬਣ ਗਿਆ। ਜਦੋਂ ਕੋਈ ਵੀ ਅ, ਗੱਡੀ ਤੇਜ਼ ਆਉਂਦੀ ਆ, ਜੰਪ 'ਚ ਵੱਜਦੀ ਆ, ਅੱਗੇ ਜਾ ਕੇ ਐਕਸੀਡੈਂਟ ਹੁੰਦਾ। ਇਸੇ ਹੀ ਤਰ੍ਹਾਂ ਅੱਜ ਐਕਸੀਡੈਂਟ ਹੋਇਆ, ਗੱਡੀ ਬਿਲਕੁਲ ਖਤਮ ਹੋ ਗਈ ਆ। ਇਹਦੇ ਜ਼ਿੰਮੇਵਾਰ ਤੁਸੀਂ ਹੋ ਜੀ?
ਨਾ ਜੀ, ਅਸੀਂ ਜ਼ਿੰਮੇਵਾਰ ਨਹੀਂ।
ਅ, ਇਹ ਫਿਰ ਕੌਣ ਜ਼ਿੰਮੇਵਾਰੀ ਹੈ ਜੀ ਇਹਦਾ?
ਜ਼ਿੰਮੇਵਾਰ ਦੇਖੋ, ਅਸੀਂ ਤੇ ਰਿਪੇਅਰ ਕਰਵਾਉਣ, ਪਿਛਲੇ ਮਹੀਨੇ ਰਿਪੇਅਰ ਕਰਵਾਈ ਏ, ਸਾਰੀ ਉਹਦੀ ਰਿਪੇਅਰ ਕਰਵਾਈ ਏ, ਜੋ ਲੱਗਦਾ ਸੀ ਅਸੀਂ ਲਗਵਾ ਦਿੱਤਾ।
ਆਹੋ, ਪੈਸੇ ਕੀ।
ਜੀ।
ਠੀਕ ਹੈ ਜੀ।
ਜੀ।
ਅੱਗੋਂ ਫਿਰ ਜਿੱਦਾਂ ਜਿੱਦਾਂ ਉਹ ਧੱਸਦੀ ਹੈ, ਜਿੱਦਾਂ ਜਿੱਦਾਂ ਰਿਪੇਅਰ ਕਰਵਾਉਣੀ ਉਹ ਕਰਵਾ ਸਕਦੇ ਹਾਂ ਅਸੀਂ। ਰਿਪੇਅਰ ਕਰਵਾਉਣੀ ਅਸੀਂ ਕਰਵਾਈ ਜਾ ਰਹੇ ਹਾਂ ਨਾਲੋਂ ਨਾਲ।
ਜੀ। ਜੀ।
ਠੀਕ ਹੈ, ਪਿਛਲੇ ਮਹੀਨੇ ਅਸੀਂ ਪੂਰੀ ਰਿਪੇਅਰ ਕਰਵਾਈ ਏ।
ਮੈਂ ਤੁਹਾਨੂੰ ਵੀਡੀਓ ਭੇਜ ਦਿੰਦਾ ਜੀ, ਤੁਹਾਨੂੰ ਫੋਟੋ ਭੇਜ ਦਿੰਦਾ, ਤੁਸੀਂ ਵੇਖ ਕੇ ਦੱਸੋ ਵੀ ਰਿਪੇਅਰ ਹੋਈ ਆ।
ਠੀਕ ਹੈ ਜੀ। ਬਿਲਕੁਲ ਜੀ ਬਿਲਕੁਲ, ਉੱਥੇ ਲੁੱਕ ਪਵਾਈ ਏ ਸਾਰੀ, ਉੱਤੇ ਰਿਪੇਅਰ ਕਰਵਾ ਕੇ ਛੱਡੀ ਏ।
ਹੁਣ ਇਹ ਜ਼ਿੰਮੇਵਾਰ ਕੌਣ ਹੈ ਜੀ? ਇਹ ਤਾਂ ਟੈਕਸ ਭਰਦੇ ਆ, ਸਾਰੇ ਭਰਦੇ ਆ। ਇਹ ਤੋਂ ਇਹ ਰੋਡ ਦੀ ਜਿਹੜੀ ਜ਼ਿੰਮੇਵਾਰੀ ਹੈ, ਇਹ ਕਿਸੇ ਨਾਲ ਨਾਲ ਵੱਜ ਕੇ ਐਕਸੀਡੈਂਟ ਨਹੀਂ ਹੋਇਆ। ਇਹ ਜਿਹੜਾ ਐਕਸੀਡੈਂਟ ਹੋਇਆ, ਉਹ ਰੋਡ ਧਸਣ ਕਾਰਨ ਹੋਇਆ, ਉਹ ਤੁਸੀਂ ਰਿਪੇਅਰ ਨਹੀਂ ਕੀਤਾ। ਹੁਣ ਇਹ ਜਿਹੜੇ ਲੋਕ ਨੇ, ਇਹਨਾਂ ਦਾ ਜਿਹੜੇ ਟੈਕਸ ਭਰਦੇ ਨੇ, ਰੋਡ ਦਾ ਟੈਕਸ ਭਰਦੇ ਨੇ, ਗੱਡੀ ਲੈਂਦੇ ਨੇ ਤਾਂ ਟੈਕਸ ਭਰਦੇ ਨੇ, ਜੇ ਰੋਡ ਤੋਂ ਲੰਘਦੇ ਨੇ ਟੂਲ ਟੈਕਸ ਦਿੰਦੇ ਨੇ।
ਵੀ-
ਹੁਣ ਇਹ ਇਹਨਾਂ ਦੀ ਜਿਹੜਾ ਇੰਨਾ ਵੱਡਾ ਨੁਕਸਾਨ ਹੋਇਆ, ਉਹ ਕੌਣ ਭਰੂਗਾ?
ਵੀਰੇ, ਅਸੀਂ ਤੇ ਰਿਪੇਅਰ ਹੀ ਕਰ ਸਕਦੇ ਹਾਂ, ਅਸੀਂ ਰਿਪੇਅਰ ਕਰ ਸਕਦੇ ਹਾਂ, ਅਸੀਂ ਪੱਟ ਕੇ ਇਹਨੂੰ ਠੀਕ ਨਹੀਂ ਕਰ ਸਕਦੇ ਇਹਨੂੰ। ਉਹ ਮਤਲਬ ਰਿਪੇਅਰ ਲਗਾ ਸਕਦੇ ਹਾਂ ਉੱਪਰ, ਉਹ ਜਿੰਨੀ ਕੁ ਸਾਨੂੰ ਦੱਸਦੇ ਆ ਅਸੀਂ ਉਨੀ ਰਿਪੇਅਰ ਕਰਵਾ ਦਈਦੀ ਹੈ। ਠੀਕ ਹੈ ਜੀ।
ਉਹ ਉਸ ਤੇ ਸਰ, ਉਸ ਦੇ ਉੱਪਰ ਤਾਂ ਰਿਪੇਅਰ ਹੋਈ ਨਹੀਂ।
ਹੋਈ ਹੈ ਜੀ, ਬਿਲਕੁਲ ਹੋਈ ਹੈ, ਬਿਲਕੁਲ ਹੋਈ ਹੈ।
ਚਲੋ ਠੀਕ ਆ ਜੀ, ਤੁਹਾਡੀ ਆਪਾਂ ਮੰਨ ਲੈਂਦੇ ਹਾਂ ਹੋਈ ਆ। ਤੁਹਾਡਾ ਸ਼ੁਭ ਨਾਮ ਕੀ ਆ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ।
ਅ, ਤੁਹਾਡੀ ਪੋਸਟ ਕਿਹੜੀ ਹੈ, ਕਿਹੜਾ ਟੈਂਡਰ, ਕਿੰਨਾ ਨੰਬਰ ਆ ਜੀ?
ਦੇਖੋ ਜੀ, ਮੇ- ਮੇਰੀ ਤੇ ਹੈਗੀ ਹੈ ਵੀ ਇਹਨਾਂ ਦੀ ਸਾਰੇ ਅਹ, ਕੋਈ ਪੇਮੈਂਟਾਂ ਪੂਮਟਾਂ ਕਰਨ ਦੀ ਹੈਗੀ ਹੈ ਮੇਰੀ ਜ਼ਿੰਮੇਵਾਰੀ।
ਜੀ।
ਬਾਕੀ ਮੇਜਰ ਸਾਡਾ ਜਿਹੜਾ ਸੁਪਰਵਾਈਜ਼ਰ ਉਹ ਗਿਆ ਛੁੱਟੀ ਤੇ, ਦਵਾਸ਼ੂ ਹੈਗਾ ਮੁੰਡਾ ਮੌਕੇ ਤੇ।
ਜੀ। ਜੀ।
ਠੀਕ ਹੈ ਜੀ। ਤੇ ਉਹ ਤੇ ਮੈਂ ਆਰੀ ਸਾਹਿਬ ਦਾ ਫੋਨ ਆਇਆ ਤਾਂ ਤੁਹਾਡਾ ਫੋਨ ਸੁਣ ਲਿਆ, ਲੇਕਿਨ ਮੇਰੀ ਤੇ ਉੱਪਰ ਸੁਪਰਵਾਈਜ਼ਰ ਦੀ ਆਪਣੇ ਸੌਰੀ ਇਹਨਾਂ ਦੀ ਪੇਮੈਂਟ ਪੂਮੈਂਟ ਦੇਣ ਦੀ ਹੁੰਦੀ ਹੈ, ਤੇਲ ਤੂਲ ਗੱਡੀਆਂ ਦੀ ਪਵਾਉਣ ਦੀ ਹੈਗੀ।
ਜੀ।
ਠੀਕ ਹੈ ਜੀ।
ਜੀ।
ਤੇ ਇੱਥੇ ਮੁੰਡਾ ਆਇਆ, ਉਹਦਾ ਦਵਾਂਸ਼ੂ ਦਾ ਨੰਬਰ ਹੋਣਾ ਜੀ, ਉਹਦੇ ਨਾਲ ਗੱਲ ਕਰ ਲਓ।
ਜੀ।
ਠੀਕ ਹੈ ਜੀ। ਬਾਕੀ ਇਹ ਆ, ਪਿਛਲੇ ਮਹੀਨੇ ਉਹਨਾਂ ਨੇ ਰਿਪੇਅਰ ਕਰਵਾਈ ਹੈ, ਪੂਰਾ ਉੱਤੇ ਸਮਾਨ ਉਹ ਲਗਵਾਇਆ।
ਠੀਕ ਹੈ ਜੀ।
ਬਾਕੀ ਪੰਦਰਾਂ ਤਰੀਕ ਤੱਕ ਪਲਾਂਟ ਬੰਦ ਨੇ, ਲੋਕਾਂ ਦੇ ਪਲਾਂਟ ਚੱਲਣਗੇ, ਪੰਦਰਾਂ ਤਰੀਕ ਤੋਂ ਬਾਅਦ ਇਹਦੀ ਪੂਰੀ ਰਿਪੇਅਰ ਹੋਣੀ ਹੈ।
ਜੀ।
ਜੀ।
ਠੀਕ ਹੈ ਜੀ, ਆਪਣੇ ਕੋਲ ਅਸੀਂ ਜਿੰਨਾ ਕੁਛ ਕਰਵਾ ਸਕਦੇ ਹਾਂ ਕਰਵਾ ਚੁੱਕਾ ਹੈ। ਵੈਸੇ ਹੁਣ ਅਸੀਂ ਆਪਣੇ ਕੋਲ ਕੁਛ ਨਹੀਂ ਕਰਾ ਸਕਦੇ ਜਿੰਨਾ ਚਿਰ ਪਲਾਂਟ ਲੁੱਕ ਵਾਲਾ ਨਹੀਂ ਚੱਲਦਾ।
ਜੀ।
ਲੁੱਕ ਵਾਲਾ ਪੰਦਰਾਂ ਤਰੀਕ ਨੂੰ ਚੱਲਣਾ ਹੈ, ਪੰਦਰਾਂ ਫਰਵਰੀ ਨੂੰ, ਉਸ ਤੋਂ ਪ੍ਰੋਪਰ ਫਿਰ ਹੀ ਇਹਦੇ ਉੱਤੇ ਰਿਪੇਅਰ ਲੱਗੇਗੀ।
ਜੀ, ਜੇ ਤਾਂ ਤੁਸੀਂ ਟੈਂਡਰ ਚੁੱਕਿਆ, ਤੁਹਾਨੂੰ ਪੈਸੇ ਦਿੱਤੇ ਗਏ ਆ, ਲੋਕਾਂ ਦੀਆਂ ਜੇਬਾਂ ਕੱਟ ਕੇ ਪੈਸੇ ਦਿੱਤੇ ਗਏ ਆ। ਹੁਣ ਜਿਹੜੀਆਂ ਲੋਕਾਂ ਦੀਆਂ ਜੇਬਾਂ ਦੇ ਵਿੱਚੋਂ ਪੈਸੇ ਆਏ ਆ, ਉਹਨਾਂ ਦੀ ਗੱਡੀ ਟੁੱਟ ਕੇ ਤਬਾਹ ਹੋ ਗਈ ਆ, ਉਹਨਾਂ ਨੇ ਇਲਜ਼ਾਮ ਤੁਹਾਡੇ ਤੇ ਲਾਇਆ, ਹੁਣ ਉਹਦਾ ਕੀ ਹੋਊਗਾ ਜੀ? ਤੁਸੀਂ ਤਾਂ ਸਾਨੂੰ ਦੱਸਤਾ ਵੀ ਕਿ ਇਹ ਸਾਡੇ ਤਾਂ ਪਲਾਂਟ ਚੱਲਣਗੇ ਜਿੰਨਾ।
ਵੀਰ ਸਾਡੇ ਦੇ ਇਲਜ਼ਾਮ ਨਹੀਂ ਬਣਦਾ, ਸਾਡੇ ਸਾਡੇ ਦੇ ਸਾਡੇ ਤੇ ਇਲਜ਼ਾਮ ਨਹੀਂ ਬਣਦਾ। ਅਸੀਂ ਤੇ ਦੇਖੋ ਜਿੱਥੇ ਕੋਈ ਹੋਇਆ ਰਿਪੇਅਰ ਕਰਾਤੀ, ਠੀਕ ਹੈ ਜੀ, ਉਹ ਥੱਲੇ ਹੁਣ ਧੱਸਦੀ ਜਾਵੇ ਧੱਸਦੀ ਜਾਵੇ, ਉਹ ਫਿਰ ਅਸੀਂ ਕੀ ਕਰ ਸਕਦੇ ਹਾਂ? ਉਹਦਾ ਪ੍ਰੋਪਰ ਕੰਮ ਤੇ ਦੇਖੋ ਪਲਾਂਟ ਚੱਲੇਗਾ ਫੇਰ ਹੋਏਗਾ। ਠੀਕ ਹੈ, ਅਸੀਂ ਰੋਡ ਬੰਦ ਵੀ ਨਹੀਂ ਕਰ ਸਕਦੇ।
ਤੁਸੀਂ ਟੈਂਡਰ ਨਾ ਤੁਸੀਂ ਟੈਂਡਰ ਛੱਡ ਦਿੰਦੇ ਜੀ। ਜੇ ਤੁਹਾਡੇ ਕੋਲ ਕੰਮ ਨਹੀਂ ਹੋਣਾ, ਤੁਸੀਂ ਟੈਂਡਰ ਛੱਡ ਦਿਓ ਜੀ। ਜੇ ਆਪਣੇ ਕੋਲ ਕੰਮ ਨਹੀਂ ਹੁੰਦਾ ਤਾਂ ਲੋਕਾਂ ਦੀ ਜ਼ਿੰਦਗੀਆਂ ਨਾਲ ਖਿਲਵਾੜ ਆਪਾਂ ਕਿਉਂ ਕਰ ਰਹੇ ਹਾਂ? ਉੱਥੇ ਲੋਕ ਮਰ ਰਹੇ ਨੇ, ਪਿੱਛੇ ਮੌਤਾਂ ਹੋਈਆਂ, ਬੱਸ ਡਿੱਗੀ, ਹੁਣ ਫੇਰ ਇਹ ਕੰਮ ਹੋ ਗਿਆ। ਅੱਜ ਤਿੰਨ ਐਕਸੀਡੈਂਟ ਇੱਕੋ ਸਮੇਂ ਦੇ ਵਿੱਚ ਹੋਏ ਜੀ।
ਗੱਲ ਠੀਕ ਹੈ ਜੀ, ਗੱਲ ਠੀਕ ਹੈ, ਪਰ ਅਸੀਂ ਇਹਦੇ ਵਿੱਚ ਕੀ ਕਰ ਸਕਦੇ ਹਾਂ? ਜੇ ਦੇਖੋ ਉੱਥੇ ਪੰਜਾਹ ਦੀ ਸਪੀਡ ਲਿਖੀ ਹੋਈ ਹੈ, ਪੰਜਾਹ ਦੀ ਸਪੀਡ ਹੈ, ਲੋਕੀ ਸੌ ਦੀ ਸਪੀਡ ਆਉਣਗੇ ਤੇ ਕੀ ਕਰ ਸਕਦੇ ਆ?
ਤੁਸੀਂ ਉੱਥੇ
ਅੱਗੇ ਅਸੀਂ ਲਿਖ ਕੇ ਵੀ ਲਾਇਆ ਹੋਇਆ ਬੋਰਡ, ਬੋਰਡ ਲੱਗਾ ਹੋਇਆ ਅੱਗੇ ਪੁਲੀ ਡੈਮੇਜ, ਠੀਕ ਹੈ ਜੀ, ਪੁਲੀ ਅੱਗੇ ਖਰਾਬ ਹੈ, ਕਿਰਪਾ ਕਰਕੇ ਹੌਲੀ ਚੱਲੋ। ਅਸੀਂ ਨਾਕੇ ਤੇ ਵੀ ਲੱਗਾ ਹੋਇਆ ਹੈ, ਪੰਜਾਹ ਦੀ ਸਪੀਡ ਲਿਖੀ ਹੋਈ ਹੈ ਕਮਾਲ ਤੇ, ਲੋਕੀ ਸੌ ਦੀ ਇੱਕ ਸੌ ਦਸ ਦੀ ਸਪੀਡ ਵਿੱਚ ਆਉਣਗੇ ਤੇ ਫਿਰ ਕੀ ਕਰ ਸਕਦੇ ਆ ਜੀ?
ਤੁਹਾਡਾ ਉੱਥੇ ਕੈਮਰਾ ਲੱਗਾ ਜੀ?
ਸਪੀਡ ਵੀ ਤਾਂ ਕੰਟਰੋਲ ਹੋਣੀ ਚਾਹੀਦੀ।
ਇੱਕ ਸੌ ਦਸ ਦੀ ਸਪੀਡ ਤੇ ਆ ਰਹੇ ਸੀ।
ਹਾਂਜੀ
ਤੁਹਾਡੇ ਕੋਲ ਕੋਈ ਕੈਮਰਾ ਉੱਥੇ ਲੱਗਾ? ਤੁਸੀਂ ਕਹਿ ਰਹੇ ਹੋ ਇੱਕ ਸੌ ਦਸ ਦੀ ਸਪੀਡ ਉਹ ਆ ਰਹੇ ਸੀ ਲੋਕ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਅੱਜ।
ਨਹੀਂ ਜੀ, ਆਉਂਦੇ ਹੀ ਤੇਜ਼ ਨੇ, ਆਉਂਦੇ ਹੀ ਤੇਜ਼ ਨੇ, ਪੰਜਾਹ ਦੀ ਸਪੀਡ ਤੇ ਤਾਂ ਕੋਈ ਆ ਹੀ ਨਹੀਂ ਰਿਹਾ।
ਆਪਾਂ ਅੰਦਾਜ਼ਾ ਲਗਾ ਰਹੇ ਹਾਂ ਜੀ,
ਪੰਜਾਹ ਦੀ ਸਪੀਡ ਤੇ ਆਈ। ਹਾਂਜੀ,
ਆਪਾਂ ਅੰਦਾਜ਼ਾ ਲਗਾ ਰਹੇ ਹਾਂ
ਦੇਖੋ ਜੀ, ਅੰਦਾਜ਼ੇ ਨਾਲ ਹੀ ਇਹ ਪੰਜਾਹ ਦੀ ਸਪੀਡ ਲਿਖੀ ਹੈ, ਪੰਜਾਹ ਦੀ ਸਪੀਡ ਇੱਥੇ ਚੱਲਦਾ ਹੀ ਨਹੀਂ ਕੋਈ।
ਸਰ, ਇਹ ਕੋਈ ਜਵਾਬ ਨਹੀਂ ਹੈ ਵੀ ਆਪਾਂ ਇਹ ਜ਼ਿਆਦਾ ਹੁਣ ਉਹ ਗੱਡੀ ਉਹ ਤੁਹਾਡੇ ਟੂਲ ਟੈਕਸ ਤੇ ਰੱਖ ਦਿੱਤੀ ਉਹਨਾਂ ਲਿਆ ਕੇ, ਆਹ ਵੀ ਤੁਹਾਡੇ ਕਾਰਨ ਟੁੱਟੀ ਹੈ, ਸਾਨੂੰ ਸਾਨੂੰ ਦਿਓ ਗੱਡੀ ਨਵੀਂ ਹੁਣ
ਪੰਜਾਹ ਦੀ ਸਪੀਡ ਆਬਾਦੀ ਹੈ ਵੀਰੇ, ਵੀਰੇ ਵੀਰੇ ਰਿਹਾਇਸ਼ੀ ਰਿਹਾਇਸ਼ੀ ਇਲਾਕਾ, ਰਿਹਾਇਸ਼ੀ ਇਲਾਕੇ ਦੇ ਵਿੱਚ ਪੰਜਾਹ ਦੀ ਸਪੀਡ ਹੁੰਦੀ ਹੈ, ਠੀਕ ਹੈ।
ਜੀ।
ਹਾਂ, ਬਾਕੀ ਤੁਹਾਡੇ ਨਾਲ ਸੁਪਰਵਾਈਜ਼ਰ ਉੱਥੇ ਹੈਗੇ ਆ ਜੀ, ਕਰ ਲਓ ਨਾਲ ਗੱਲ।
ਤੁਸੀਂ ਕਹਿ ਰਹੇ ਹੋ ਵੀ ਗੱਡੀ ਵਾਲੇ ਦਾ ਕਸੂਰ ਹੈ ਜੀ। ਫਿਰ
ਮੈਂ ਨਹੀਂ ਕਹਿ ਸਕਦਾ ਜੀ, ਆਪਾਂ ਗੱਡੀ ਵਾਲੇ ਦਾ ਕਸੂਰ ਕੱਢੀਏ ਆਪਾਂ ਕਿਉਂ, ਮੈਂ ਤੇ ਮੌਕੇ ਤੇ ਹੈ ਹੀ ਨਹੀਂ ਜੀ। ਹਾਂ।
ਫਿਰ ਜੇ ਉਹ ਵੱਡੇ ਵੱਡੇ ਖੱਡੇ ਪਏ ਹੋਏ ਆ, ਥੱਲੋਂ ਤੋਂ ਉੱਪਰ ਤੱਕ ਦਿਸ ਰਿਹਾ ਵਾ, ਅਸੀਂ ਤੁਹਾਨੂੰ ਫੋਟੋਆਂ ਭੇਜ ਦਿੰਨੇ ਆ, ਵੀਡੀਓ ਭੇਜ ਦਿੰਨੇ ਆ, ਆਪਣੀ ਰਿਪੇਅਰ ਸ਼ੋਅ ਕਰੋ ਜੀ, ਕਿਹੜੀ ਤੁਸੀਂ ਰਿਪੇਅਰ ਕੀਤੀ ਆ ਜੀ ਉੱਥੇ। Thank you sir.